ਸਾਧ ਸੰਗਤ, ਜਦੋਂ ਗੱਲ ਸਾਹਿਬਜ਼ਾਦਿਆਂ ਦੀ ਤੁਰਦੀ ਹੈ, ਗੁਰੂ ਘਰ ਦੇ ਵਿੱਚ ਟੋਟਲ 22 ਸਾਹਿਬਜ਼ਾਦੇ ਨੇ। 22 ਸਾਹਿਬਜ਼ਾਦਿਆਂ ਦੇ ਵਿੱਚੋਂ 6 ਸਾਹਿਬਜ਼ਾਦੇ ਗੁਰੂ ਦੀ ਪਦਵੀ ਤੇ ਪਹੁੰਚਦੇ ਨੇ। ਚੌਥੇ ਪਾਤਸ਼ਾਹ ਉਹਨਾਂ ਦੇ ਸਾਹਿਬਜ਼ਾਦੇ, ਗੁਰੂ ਅਰਜਨ ਪਾਤਸ਼ਾਹ ਉਹਨਾਂ ਦੇ ਸਾਹਿਬਜ਼ਾਦੇ, ਗੁਰੂ ਹਰਗੋਬਿੰਦ ਸਾਹਿਬ ਉਹਨਾਂ ਦੇ ਸਾਹਿਬਜ਼ਾਦੇ, ਗੁਰੂ ਤੇਗ ਬਹਾਦਰ ਸਾਹਿਬ ਉਹਨਾਂ ਦੇ ਸਾਹਿਬਜ਼ਾਦੇ, ਗੁਰੂ ਗੋਬਿੰਦ ਸਿੰਘ ਸਾਹਿਬ ਗੁਰੂ ਪਦਵੀ ਤੇ ਪਹੁੰਚੇ ਸਾਹਿਬਜ਼ਾਦੇ। ਇੱਕ ਉਹ ਸਾਹਿਬਜ਼ਾਦੇ ਨੇ ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਪ੍ਰਵਾਨ ਕੀਤੀ, ਜਿਵੇਂ ਬਾਬਾ ਸੁੰਦਰ ਜੀ। ਇੱਕ ਉਹ ਸਾਹਿਬਜ਼ਾਦਾ ਜਿਹਨੂੰ ਮਾਣ ਦੇ ਦਿੱਤਾ, ਮੋਹਰੀ ਪੁੱਤ ਸਨਮੁਖ ਹੋਆ। ਬਾਬਾ ਮੋਹਰੀ ਜੀ ਇਸ ਗੱਲ ਨੂੰ ਮੰਨ ਗਏ ਕਿ ਗੁਰੂ ਨੇ ਜਿਸ ਨੂੰ ਗੁਰਤਾ ਗੱਦੀ ਦਿੱਤੀ ਹੈ, ਅਸੀਂ ਉਹਦੇ ਲਾਇਕ ਨਹੀਂ। ਪਾਤਸ਼ਾਹ ਨੇ ਵਡਿਆਈ ਦੇ ਦਿੱਤੀ, ਮੋਹਰੀ ਪੁੱਤ ਸਨਮੁਖ ਹੋਆ। ਗੁਰੂ ਕੋਲ ਆ ਕੇ ਗਲਤੀ ਪ੍ਰਵਾਨ ਕਰ ਲੈਣੀ ਘਾਟੇ ਦਾ ਸੌਦਾ ਨਹੀਂ। ਬੰਦਾ ਆਪਣਾ ਰੋਗ ਡਾਕਟਰ ਤੋਂ ਜਿਹੜਾ ਲੁਕਾ ਜਾਏ ਨਾ, ਉਹਨੂੰ ਕਦੇ ਤੰਦਰੁਸਤੀ ਨਹੀਂ ਮਿਲ ਸਕਦੀ। ਗੁਰੂ ਦੇ ਕੋਲ ਆ ਕੇ ਮੰਨ ਜਾਣਾ ਚਾਹੀਦਾ, ਮਹਾਰਾਜ ਭਾਵੇਂ ਲੋਕਾਂ 'ਚ ਮੇਰੀ ਵੱਡੀ ਵਡਿਆਈ ਹੈ, ਪਰ ਅਸਲ ਵਿੱਚ ਮੇਰੇ ਅੰਦਰ ਦੇ ਔਗਣ ਨੇ ਸਾਹਿਬਾ, ਤੇਰੇ ਤੋਂ ਕਾਹਦਾ ਲੁਕੋ। ਬੰਦਾ ਗੁਰੂ ਕੋਲ ਆ ਕੇ ਮੰਨ ਜਾਏ ਨਾ, ਗੁਰੂ ਬਖਸ਼ ਲੈਂਦਾ। ਪਿਛਲੇ ਗੁਨੇ ਸਤਿਗੁਰ ਬਖਸ਼ ਲੈਣ ਆਗੇ ਮਾਰਗ ਪਾਵੈ, ਪਿਛਲੇ ਔਗਣ ਬਖਸ਼ ਲੈਂਦਾ, ਮਾਰਗ ਦਿਖਾ ਦਿੰਦਾ ਸਤਿਗੁਰੂ। ਹੁਣ 6 ਸਾਹਿਬਜ਼ਾਦੇ ਗੁਰੂ ਪਦਵੀ ਤੇ ਪਹੁੰਚ ਗਏ। ਆ ਉਹ ਸਾਹਿਬਜ਼ਾਦੇ ਨੇ ਜਿਨ੍ਹਾਂ ਨੂੰ ਬਾਣੀ 'ਚ ਮਾਣ ਮਿਲ ਗਿਆ, ਕਿਸੇ ਨੂੰ ਸਨਮੁਖ ਕਹਿ ਦਿੱਤਾ, ਪਰ ਬਾਕੀ ਦੇ ਸਾਹਿਬਜ਼ਾਦੇ ਕਿੱਥੇ ਗਏ? ਉਹ ਵੀ ਤਾਂ ਗੁਰੂ ਦੇ ਸਾਹਿਬਜ਼ਾਦੇ ਨੇ ਨਾ। ਪ੍ਰਿਥੀ ਚੰਦ ਵੀ ਤਾਂ ਗੁਰੂ ਦਾ ਸਾਹਿਬਜ਼ਾਦਾ ਹੈ। ਸਾਧ ਸੰਗਤ, ਉਹ ਸਾਹਿਬਜ਼ਾਦੇ ਕਿੱਧਰ ਗਏ? ਉਹਨਾਂ ਨੇ ਗੁਰੂ ਦਾ ਹੁਕਮ ਨਹੀਂ ਮੰਨਿਆ। ਅਰਦਾਸ ਵਿੱਚ 4 ਹੀ ਸਾਹਿਬਜ਼ਾਦੇ ਰਹਿ ਗਏ ਜਿਨ੍ਹਾਂ ਦੀ ਕਮਾਈ ਦਾ ਆਪਾਂ ਧਿਆਨ ਧਰਦੇ ਆ। ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਬਾਬਾ ਫਤਿਹ ਸਿੰਘ ਜੀ, ਬਾਬਾ ਜੋਰਾਵਰ ਸਿੰਘ ਜੀ। ਕੈਸੇ ਨਾਮ ਰੱਖੇ ਨੇ ਮਹਾਰਾਜ ਨੇ ਸਾਹਿਬਜ਼ਾਦਿਆਂ ਦੇ। ਮਹਾਰਾਜ ਨੇ ਆਪਣੇ ਸਾਹਿਬਜ਼ਾਦੇ ਦਾ ਇੱਕ ਇੱਕ ਨਾਂ ਰੱਖਿਆ। ਆਪਾਂ ਆਪਣੇ ਬੱਚਿਆਂ ਦੇ ਦੋ ਦੋ ਨਾਂ ਰੱਖਦੇ ਆ, ਗਲਤ ਹੈ। ਬੱਚੇ ਦਾ ਨਾਮ ਰੱਖਿਆ ਜਰਨੈਲ ਸਿੰਘ, ਤੇ ਕਹਿੰਦੇ ਏਡਾ ਵੱਡਾ ਨਾਂ ਲੈਣਾ ਔਖਾ, ਟਾਈਮ ਲੱਗ ਜਾਂਦਾ, ਕਿਉਂਕਿ ਭੱਜ ਕੇ ਆਪਾਂ ਗੱਡੀ ਫੜਨੀ ਆ, ਪਤਾ ਨਹੀਂ ਕਿਹੜੀ ਗੱਡੀ ਫੜਨੀ ਆ, ਵੀ ਆਪਣੇ ਬੱਚੇ ਦਾ ਨਾਮ ਪੂਰਾ ਲੈ ਕੇ ਨਹੀਂ ਬੁਲਾ ਸਕਦੇ। ਨਾਮ ਜਰਨੈਲ ਸਿੰਘ ਰੱਖਿਆ, ਪਰ ਨਿੱਕਾ ਜਿਹਾ ਨਾਂ ਲੈਣਾ ਟਿੰਕੂ। ਦੱਸੋ ਕੀ ਲੱਭਿਆ ਵਿੱਚੋਂ?
ਮੈਂ ਇੱਕ ਨਗਰ ਗਿਆ, ਉੱਥੇ ਬੱਚੇ ਦੇ ਜਨਮ ਦਿਨ ਦੀ ਖੁਸ਼ੀ 'ਚ ਸਮਾਗਮ ਸੀ। ਮੈਂ ਕਿਹਾ ਜੀ ਮੈਂ ਸਟੇਜ ਤੋਂ ਬੋਲਣਾ, ਬੱਚੇ ਦਾ ਨਾਮ ਦੱਸੋ। ਕਹਿੰਦੇ ਜੀ ਔਸਟਨ ਸਿੰਘ। ਮੈਂ ਕਿਹਾ ਜੀ ਮੈਨੂੰ ਮਤਲਬ ਦੱਸ ਦਿਓ। ਕਹਿੰਦੇ ਨਾਮ ਅਸੀਂ ਨਹੀਂ ਰੱਖਿਆ, ਕੋਈ ਬਾਹਰ ਹੈ ਰਿਸ਼ਤੇਦਾਰ, ਉਹਨੇ ਰੱਖਿਆ। ਮੈਂ ਕਿਹਾ ਜੀ ਫੋਨ ਲਾ ਲਓ, ਕੀ ਪਤਾ ਚੱਕ ਲਵੇ। ਉਹਨੂੰ ਫੋਨ ਲਾਇਆ, ਪੁੱਛਿਆ ਜੀ ਇਹਦਾ ਮਤਲਬ ਕੀ? ਕਹਿੰਦਾ ਜੀ ਆਪਣੇ ਦੇਸ਼ ਦੀ ਇੱਥੇ ਇੱਕ ਪਹਾੜੀ ਹੈ, ਪਹਾੜੀ ਦੇ ਨਾਂ ਤੇ ਨਾਂ ਰੱਖਤਾ ਹੈ। ਵੇਖੋ ਨਾਂ 'ਚ ਬੜੀ ਬਰਕਤ ਹੁੰਦੀ ਹੈ। ਮਹਾਰਾਜ ਨੇ ਬਰਕਤ ਵਾਲੇ ਨਾਂ ਰੱਖੇ। ਆਪਾਂ ਬੱਚਿਆਂ ਦੇ ਨਾਮ ਰੱਖਣ ਲੱਗੇ ਨਾ ਸੋਚ ਕੇ ਰੱਖਿਆ ਕਰੀਏ, ਉਹ ਨਾਂ ਉਹਨੂੰ ਕੁਝ ਕਰਨ ਦੀ ਪ੍ਰੇਰਨਾ ਦੇਵੇ। ਹੁਣ ਤੇ ਘਰਾਂ ਵਿੱਚ ਨਿਆਣਾ ਇੱਕ ਇੱਕ ਰਹਿ ਗਿਆ। ਸਾਡੇ ਬਜ਼ੁਰਗਾਂ ਦੇ ਘਰਾਂ ਦੇ ਵਿੱਚ 5-5 6-6 ਬੱਚੇ ਹੋਇਆ ਕਰਦੇ ਸਨ ਤੇ ਬਾਪੂਆਂ ਨੇ ਨਾਂ ਰੱਖਣੇ, ਹੋਰ ਨਹੀਂ ਕੁਝ ਸੁੱਝਣਾ ਤੇ ਦਰਖਤਾਂ ਤੇ ਹੀ ਰੱਖ ਦੇਣੇ, ਕਿੱਕਰ ਸਿੰਘ, ਪਿੱਪਲ ਸਿੰਘ, ਬੋਹੜ ਸਿੰਘ, ਇਹ ਦਰਖਤਾਂ ਦੇ ਨਾਂ ਨੇ। ਦਰਖਤਾਂ ਦੇ ਨਾਮ ਤੇ ਨਾਂ ਰੱਖ ਦੇਣੇ, ਪਰ ਜੁਰਤ ਭਰਨੀ ਉਹਨਾਂ ਦਰਖਤਾਂ ਨੇ। ਬਰੋਟਾ ਸਿੰਘ, ਬੜੇ ਨਾਮ ਦਰਖਤਾਂ ਦੇ ਨਾਂ ਤੇ ਨੇ। ਸਾਧ ਸੰਗਤ, ਨਾਂ ਬੰਦੇ ਨੂੰ ਇੱਕ ਪ੍ਰੇਰਨਾ ਦਿੰਦਾ, ਮੋਟੀਵੇਟ ਕਰਦਾ। ਮਹਾਰਾਜ ਜੀ ਨੇ ਭੰਗਾਣੀ ਦਾ ਯੁੱਧ ਜਿੱਤਿਆ, ਵਾਪਸ ਆਏ, ਪਤਾ ਲੱਗਿਆ ਸਾਹਿਬਜ਼ਾਦੇ ਦਾ ਪ੍ਰਕਾਸ਼ ਹੋਇਆ, ਨਾਮ ਰੱਖਿਆ ਬਾਬਾ ਅਜੀਤ ਸਿੰਘ। ਪਰ ਅਜੀਤ ਹੋਣ ਵਾਸਤੇ ਜੂਝਣ ਦਾ ਗੁਣ ਹੋਣਾ ਚਾਹੀਦਾ। ਦੂਜੇ ਸਾਹਿਬਜ਼ਾਦੇ ਦਾ ਨਾਮ ਰੱਖਿਆ ਜੁਝਾਰ ਸਿੰਘ। ਉਹ ਜੁਝਾਰੂਆਂ ਦੇ ਵਿੱਚ ਜ਼ੋਰ ਭਰ ਜਾਂਦਾ। ਤੀਜੇ ਦਾ ਨਾਮ ਰੱਖਿਆ ਜੋਰਾਵਰ ਸਿੰਘ, ਤੇ ਜਿਨ੍ਹਾਂ 'ਚ ਜ਼ੋਰ ਭਰ ਜਾਏ ਉਹ ਫਿਰ ਫਤਿਹ ਪਾਉਂਦੇ ਨੇ, ਬਾਬਾ ਫਤਿਹ ਸਿੰਘ। 7 ਤੇ 9 ਸਾਲ ਦੀ ਉਮਰ 'ਚ ਬਿਨਾਂ ਵਕੀਲ ਤੋਂ ਜੇ ਕਿਸੇ ਨੇ ਭਾਰਤ ਦੀ ਕਚਹਿਰੀ ਵਿੱਚ ਕੇਸ ਲੜਿਆ ਹੋਵੇ ਤੇ ਉਹਦਾ ਨਾਂ ਜ਼ਰੂਰ ਦੱਸਿਓ। ਇੱਕੋ ਹੀ ਨਾਂ ਰਹਿ ਜਾਣਾ, ਜੋਰਾਵਰ ਸਿੰਘ ਤੇ ਫਤਿਹ ਸਿੰਘ ਦਾ। ਕੋਈ MA PhD ਬੰਦਾ ਹੋਵੇ, ਕਚਹਿਰੀ 'ਚ ਕੇਸ ਲੜਨਾ ਹੋਵੇ ਤੇ ਬੰਦਾ ਕਹਿੰਦਾ ਆਪਾਂ ਜੱਜ ਨਾਲ ਗੱਲ ਨਹੀਂ ਕਰ ਸਕਦੇ, ਵਕੀਲ ਨੂੰ 10,000 ਦਿਓ, ਉਹ ਕਰੂਗਾ ਗੱਲ। ਏਸ਼ੀਆ ਦੀ ਸਭ ਤੋਂ ਵੱਡੀ ਹਕੂਮਤ ਦੇ ਵਿੱਚ ਗੁਰੂ ਕੇ ਲਾਲਾਂ ਨੇ ਆਪ ਕੇਸ ਲੜਿਆ, ਵਜੀਦੇ ਦੀ ਇੱਕ ਇੱਕ ਗੱਲ ਦਾ ਜਵਾਬ ਦਿੱਤਾ, ਕਾਜੀ ਨੂੰ ਉੱਤਰ ਨਾ ਆਇਆ। ਸੁੱਚਾ ਨੰਦ ਇੱਕੋ ਹੀ ਬੰਦਾ ਤੜਫਿਆ ਸੀ ਵੀ ਗੱਲ ਨਿਕਲ ਚੱਲੀ ਆ ਪਾੜੇ ਚੋਂ। ਕਾਜੀ ਕਹਿੰਦਾ ਮੇਰੀ ਸ਼ਰ੍ਹਾ 'ਚ ਕੋਈ ਏਦਾਂ ਦਾ ਨਿਯਮ ਨਹੀਂ, 7 ਤੇ 9 ਸਾਲ ਦਿਆਂ ਨੂੰ ਫਤਵੇ ਲਾ ਦਿਓ। ਫਿਰ ਉਹਨੇ ਸਾਹਿਬਜ਼ਾਦਿਆਂ ਦੇ ਮੂੰਹ 'ਚ ਆਪਣੇ ਸ਼ਬਦ ਪਾਏ। ਸੁੱਚਾ ਨੰਦ ਉਹਦਾ ਪ੍ਰਤੀਨਿਧੀ ਹੈ ਜਿਹੜਾ ਵਰਗ ਸਾਨੂੰ ਊਚ ਨੀਚ ਜਾਤਾਂ ਪਾਤਾਂ 'ਚ ਪਾ ਕੇ ਵੰਡਣਾ ਚਾਹੁੰਦਾ ਸੀ ਨਾ, ਵੰਡ ਕੇ ਲੁੱਟਣਾ ਚਾਹੁੰਦਾ ਸੀ, ਉਹਨਾਂ ਦਾ ਬੰਦਾ ਹੈ ਸੁੱਚਾ ਨੰਦ। ਉਹਦੀ ਕਰਤੂਤ ਮੁਤਾਬਕ ਪੰਥ ਨੇ ਨਾਂ ਰੱਖਿਆ ਝੂਠਾ ਨੰਦ। ਇੱਕ ਨਾਂ ਹੁੰਦਾ ਮਾਂ ਦਾ ਰੱਖਿਆ, ਇੱਕ ਪਿੰਡ ਵਾਲੇ ਨਾਂ ਰੱਖਦੇ ਆ, ਉਹ ਬੰਦੇ ਦੇ ਕੰਮ ਦੇ ਹਿਸਾਬ ਨਾਲ ਰੱਖਦੇ ਹੁੰਦੇ ਆ ਤੇ ਲੱਗਦਾ ਹੁੰਦਾ ਵੀ ਅਸਲੀ ਨਾਂ ਆਹੀ ਹੈ ਬੰਦੇ ਦਾ, ਉਹ ਕੰਮ ਦੇ ਹਿਸਾਬ ਨਾਲ ਰੱਖਿਆ। ਉਹਦੀ ਕਰਤੂਤ ਮੁਤਾਬਕ ਪੰਥ ਉਹਨੂੰ ਕਹਿੰਦਾ ਝੂਠਾ ਨੰਦ। ਤੇ ਝੂਠੇ ਨੰਦ ਨੇ ਬਾਬਿਆਂ ਦੇ ਮੂੰਹ 'ਚ ਸ਼ਬਦ ਪਾਏ, ਕਹਿੰਦਾ ਜੇ ਤੁਹਾਨੂੰ ਛੱਡ ਦਈਏ ਤੇ ਕੀ ਕਰੋਗੇ?
ਅੱਜ ਦੀ ਪਨੀਰੀ ਨੂੰ ਆਪਾਂ ਪੁੱਛੀਏ ਵੀ ਪੁੱਤ, ਜੇ ਤੈਨੂੰ ਖੁੱਲ੍ਹਾ ਛੱਡ ਦਈਏ ਕੀ ਕਰੇਗਾ? ਲੱਗਦਾ ਇਹ ਹੈ ਵੀ ਉਹਨੇ ਕਹਿਣਾ ਇੱਕ ਤੇ 2 ਲੱਖ ਦਾ ਫੋਨ ਚਾਹੀਦਾ ਐਪਲ ਦਾ, ਤੇ 3.5 ਲੱਖ ਦਾ ਮੋਟਰਸਾਈਕਲ ਲੈ ਦਿਓ, ਤੇ ਅਗਲੀ ਗੱਲ ਹੈ ਵੀ ਜਦੋਂ ਮੈਂ ਗੇੜੇ ਦੇ ਕੇ ਘਰੇ ਆਉਣਾ ਤੁਸੀਂ ਪੁੱਛਣਾ ਨਹੀਂ ਮੈਂ ਆਇਆ ਕਿੱਥੋਂ ਆ। ਆਪਾਂ ਜੇ ਨਿਆਣਿਆਂ ਨੂੰ ਖੁੱਲ੍ਹ ਦੇ ਦਈਏ ਨਾ, ਉਹ ਇਹੀ ਕਹਿਣਗੇ ਜਿਵੇਂ ਦੇ ਹਾਲਾਤ ਨੇ। ਕੋਈ ਭਾਗਾਂ ਵਾਲੀ ਮਾਂ ਹੈ ਜਿਹਦਾ ਪੁੱਤ ਅੰਮ੍ਰਿਤ ਵੇਲੇ ਉੱਠ ਕੇ ਜਪਜੀ ਦਾ ਪਾਠ ਕਰਦਾ, ਕੋਈ ਭਾਗਾਂ ਵਾਲੀ ਮਾਂ ਹੈ ਜਿਹਦਾ ਪੁੱਤ ਸ਼ਾਮ ਨੂੰ ਪੋਥੀ ਸਾਹਿਬ ਚੁੱਕਦਾ, ਰਹਿਰਾਸ ਸਾਹਿਬ ਦਾ ਪਾਠ ਕਰਦਾ। ਤੇ ਸਾਹਿਬਜ਼ਾਦਿਆਂ ਨੂੰ ਪੁੱਛਿਆ ਜੇ ਛੱਡ ਦਈਏ ਤੇ ਕੀ ਕਰੋਗੇ? ਉਹ ਕਹਿੰਦੇ ਪੰਥ ਇਕੱਠਾ ਕਰਾਂਗੇ, ਤੇਗਾਂ ਮਿਆਨਾਂ ਚੋਂ ਕੱਢਾਂਗੇ ਤੇ ਬੈਰੀ ਦਲ ਵੱਢਾਂਗੇ। ਕਹਿੰਦਾ ਜੀ ਨੋਟ ਕੀਤਾ ਜਾਏ, ਆ ਜ਼ਬਾਨਾਂ ਦੇਖੋ, ਇਹ ਤਾਂ ਸੱਪ ਦੇ ਬੱਚੇ ਨੇ, ਕੁਚਲ ਦੇਣੇ ਚਾਹੀਦੇ ਨੇ। ਕਾਜੀ ਸਾਹਿਬ, ਸ਼ਰ੍ਹਾ ਦਾ ਪੰਨਾ ਫੋਲੋ, ਸੱਪ ਦੇ ਬੱਚੇ ਲਈ ਕੀ ਫਤਵਾ ਜੇ ਕੋਈ ਇਸ ਪੱਧਰ ਤੇ ਸਰਕਾਰ ਦਾ ਬਾਗੀ ਹੋਏ। ਫੇਰ ਲਾਇਆ ਸੀ ਉਹਨਾਂ ਨੇ ਫਤਵਾ, ਇਹਨਾਂ ਨੂੰ ਜ਼ਿਬਾ ਕੀਤਾ ਜਾਏ। ਉਹਨਾਂ ਨੇ ਪੀਰੀ ਦੀ ਜੰਗ ਲੜੀ, ਸ਼ਾਸ਼ਲ ਬੇਗ ਬਾਸ਼ਲ ਬੇਗ ਕਤਲ ਦੇ ਮੁਕੱਦਮੇ ਚ ਅੰਦਰ ਸੀ ਦੋ ਬੰਦੇ। ਉਹਨਾਂ ਨੂੰ ਕਹਿੰਦੇ ਤੁਸੀਂ ਆਹ ਕੰਮ ਕਰਦੇ ਹੋ, ਕੋਈ ਕਰਦਾ ਨਹੀਂ। ਇੰਨੇ ਮਾਸੂਮਾਂ ਤੇ ਜ਼ੁਲਮ ਢਾਉਣ ਲਈ ਤਿਆਰ ਨਹੀਂ ਸੀ ਕੋਈ। ਉਹ ਆਪਣੀ ਸਜ਼ਾ ਮਾਫ ਕਰਾਉਣ ਦੇ ਲਾਲਚ ਵਿੱਚ ਕਹਿੰਦੇ ਅਸੀਂ ਜ਼ਿਬਾ ਕਰ ਦਿਆਂਗੇ, ਪਰ ਕੀ ਮਾਫ ਕਰਾਇਆ? ਕਲੰਕ ਖੱਟ ਕੇ। ਸਾਧ ਸੰਗਤ, ਗੁਰੂ ਤੋਂ ਮੁਨਕਰ ਹੋ ਕੇ ਬੰਦਾ ਕਲੰਕ ਖੱਟਦਾ, ਪੈਸਾ ਕਮਾ ਲਏਗਾ, 4 ਸਾਹ ਵੱਧ ਲੈ ਜਾਏਗਾ, ਪਰ ਕਲੰਕ ਖੱਟ ਕੇ ਜਾਂਦਾ ਹੈ। ਅੱਜ ਜਿਨ੍ਹਾਂ ਨੇ ਵਡਿਆਈ ਪਾਈ ਉਹਨਾਂ ਦੀ ਸੋਭਾ ਵਿੱਚ ਦਰਬਾਰ ਸਜੇ ਨੇ। ਛੋਟਿਆਂ ਨੇ ਜੰਗ ਜਿੱਤੀ ਪੀਰੀ ਦੀ ਤੇ ਵੱਡਿਆਂ ਨੇ ਜੰਗ ਜਿੱਤੀ ਮੀਰੀ ਦੀ। ਦੁਨੀਆ ਦੇ ਇਤਿਹਾਸ ਵਿੱਚ ਜਦੋਂ ਬਾਬਾ ਅਜੀਤ ਸਿੰਘ ਨੇ ਆਪ ਆਗਿਆ ਮੰਗੀ, ਸੱਚੇ ਪਾਤਸ਼ਾਹ ਕਹਿੰਦੇ ਅਜੀਤ ਸਿੰਘਾ, ਜੇ ਤੈਨੂੰ ਮੈਂ ਕਹਿੰਦਾ ਨਾ ਜਾ ਜੰਗ ਦੇ ਮੈਦਾਨ ਵਿੱਚ, ਚਲਿਆ ਤੂੰ ਜਾਣਾ ਸੀ, ਪਰ ਖਿਤਾਬ ਤੈਨੂੰ ਸ਼ਹੀਦ ਦਾ ਨਹੀਂ ਸੀ ਮਿਲਣਾ। ਦੁਨੀਆ ਨੇ ਕਹਿਣਾ ਸੀ ਉਹ ਬਾਜਾਂ ਵਾਲੇ ਦਾ ਆਗਿਆਕਾਰੀ ਪੁੱਤ ਸੀ ਤਾਂ ਚਲਿਆ ਗਿਆ, ਤੂੰ ਆਗਿਆਕਾਰੀ ਪੁੱਤ ਹੀ ਵੱਜਣਾ ਸੀ, ਪਰ ਅੱਜ ਤੂੰ ਆਪ ਮੈਦਾਨੇ ਜੰਗ ਵਿੱਚ ਜਾਣ ਦੀ ਆਗਿਆ ਮੰਗੀ ਐ, ਅੱਜ ਰੁਤਬਾ ਸ਼ਹੀਦ ਦਾ। ਜਦੋਂ ਬਾਬਾ ਅਜੀਤ ਸਿੰਘ ਜੀ ਸ਼ਹੀਦ ਹੁੰਦੇ ਆ ਨਾ, ਮਹਾਰਾਜ ਨੇ ਜੈਕਾਰੇ ਲਾਏ 5। ਬਾਬਾ ਬੰਦਾ ਸਿੰਘ ਬਹਾਦਰ ਨੇ ਨਾ ਜਿੱਦਣ ਆਪਣੇ ਪੁੱਤ ਦਾ ਕਲੇਜਾ ਮੂੰਹ ਚ ਪਵਾਇਆ, ਉਹਨੇ ਜੈਕਾਰਾ ਲਾ ਕੇ ਆਖਿਆ ਸੀ ਮੈਨੂੰ ਯਕੀਨ ਆ ਗਿਆ ਬਾਜਾਂ ਵਾਲਿਆ ਤੂੰ ਜ਼ਰੂਰ ਜੈਕਾਰੇ ਲਾਏ ਹੋਣਗੇ, ਜੇ ਤੇਰਾ ਸਿੱਖ ਪੁੱਤ ਸ਼ਹੀਦ ਹੁੰਦਾ ਵੇਖ ਕੇ ਜੈਕਾਰਾ ਲਾ ਸਕਦਾ, ਤੂੰ ਤਾਂ ਮੇਰਾ ਗੁਰੂ ਹੈ।
ਜਿਹਦੇ ਸਿੱਖ ਏਡੇ ਬਲਵਾਨ ਨੇ, ਉਹਦਾ ਗੁਰੂ ਕੈਸਾ ਹੋਵੇਗਾ? ਸਾਧ ਸੰਗਤ, ਬਾਜਾਂ ਵਾਲੇ ਦਾ ਜੇਠਾ ਪੁੱਤ ਸ਼ਹੀਦ ਹੋਇਆ ਤੇ ਬਾਬਾ ਜੁਝਾਰ ਸਿੰਘ ਜੀ ਐਉਂ ਹੱਥ ਜੋੜੀ ਖਲੋਤੇ ਨੇ, ਪਾਤਸ਼ਾਹ, ਭਾਈ ਕੇ ਬਿਨਾ ਹਮੇਂ ਜੀਣਾ ਨਹੀਂ ਆਤਾ, ਖਾਣਾ ਨਹੀਂ, ਪੀਣਾ ਨਹੀਂ, ਸੋਣਾ ਨਹੀਂ ਭਾਤਾ। ਮਹਾਰਾਜ, ਸੰਥਿਆ ਕੀਤੀ ਵੱਡੇ ਵੀਰੇ ਤੋਂ, ਖੇਡੇ ਇਕੱਠੇ, ਪੜ੍ਹੇ ਇਕੱਠੇ, ਅੱਜ ਸ਼ਹੀਦੀ ਰੁਤਬਾ ਮੇਤੋਂ ਬਿਨਾ ਕੱਲਾ ਹੀ ਲੈ ਗਿਆ ਉਹ। ਮਹਾਰਾਜ, ਕਿਰਪਾ ਕਰ ਦਿਓ, ਮੈਦਾਨੇ ਜੰਗ ਵੱਲ ਤੋਰ ਦਿਓ। 14 ਸਾਲ ਦੇ ਬੱਚੇ ਦਾ ਮੁਖੜਾ ਵੇਖਿਓ ਕਿਵੇਂ ਦਾ ਹੁੰਦਾ। ਮਹਾਰਾਜ ਦਾ 14 ਸਾਲ ਦਾ ਪੁੱਤਰ। ਸੱਚੇ ਪਾਤਸ਼ਾਹ ਕਹਿੰਦੇ, ਜੁਝਾਰ ਸਿੰਘਾ, ਤੇਰਾ ਸਰੀਰ ਉਹਦੇ ਨਾਲੋਂ ਛੋਟਾ, ਫਿਰ ਤੈਨੂੰ ਗਹਿਣੇ ਮੈਂ ਆਪਣੇ ਹਿਸਾਬ ਨਾਲ ਪਵਾਉਣਾ। ਮਹਾਰਾਜ ਕਹਿੰਦੇ, ਫਿਰ ਸ਼ਸਤਰਾਂ ਦਾ ਸ਼ਿੰਗਾਰ ਕੀਤਾ। ਮਹਾਰਾਜ ਨੇ ਆਪਣੇ ਕਮਰ ਕਸੇ ਚੋਂ ਇੱਕ ਖੰਜਰ ਕੱਢ ਕੇ ਉਹਦੇ ਕਮਰ ਕਸੇ ਚ ਪਾਇਆ। ਆਖਿਆ, ਹਮ ਦੇਤੇ ਹੈਂ ਖੰਜਰ, ਇਸੇ ਸ਼ਮਸ਼ੀਰ ਸਮਝਣਾ, ਨੇਜ਼ੋਂ ਕੀ ਜਗ੍ਹਾ ਦਾਦਾ ਕਾ ਤੁਮ ਤੀਰ ਸਮਝਣਾ, ਤੀਰ ਕਲੇਜੇ ਮੇਂ ਲਗੇ ਉਫ ਮੂੰਹ ਸੇ ਨਹੀਂ ਕਰਨਾ। ਮਹਾਰਾਜ ਕਹਿੰਦੇ, ਜਦੋਂ ਤੀਰ ਵੱਜੇ ਨਾ ਜੁਝਾਰ ਸਿੰਘਾ, ਸੀ ਨਾ ਕਰੀਂ, ਉਫ ਨਾ ਕਹੀਂ, ਤੂੰ ਵਾਹਿਗੁਰੂ ਬੋਲੀਂ। ਦੁੱਖ ਆਵੇ ਤੇ ਵਾਹਿਗੁਰੂ ਬੋਲੀਦਾ। ਬਜ਼ੁਰਗਾਂ ਨੂੰ ਕੋਈ ਠੇਡਾ ਲੱਗਦਾ ਸੀ ਤੇ ਵਾਹਿਗੁਰੂ ਬੋਲਦੇ ਸੀ। ਸਾਡੇ ਮੂੰਹ ਚੋਂ ਵਾਹਿਗੁਰੂ ਨਹੀਂ ਨਿਕਲਦਾ। ਦੁੱਖ ਆਏ ਤੇ ਸਿੱਖਾ ਵਾਹਿਗੁਰੂ ਬੋਲੀਂ, ਲਾਗੂ ਹੋਏ ਦੁਸ਼ਮਣਾ ਸਾਕ ਵੀ ਭੱਜ ਖਲੇ ਦੀ ਅਵਸਥਾ ਬਣ ਜਾਏ। ਮਹਾਰਾਜ ਕਹਿੰਦੇ, ਸਭੋ ਭੱਜੇ ਆਸਰਾ ਚੂਕੈ ਸਭ ਸਰਾਓ, ਚਿੱਤ ਆਵੇ ਉਸ ਪਾਰ ਬ੍ਰਹਮ ਤਾਂ ਲੱਗੇ ਨਾ ਤੱਤੀ ਵਾਓ। ਤੱਤੀ ਵਾ ਨਹੀਂ ਲੱਗਦੀ। ਦੁੱਖ ਆਉਣੇ ਨੇ, ਇਹ ਜ਼ਿੰਦਗੀ ਦੁੱਖਾਂ ਸੁੱਖਾਂ ਦਾ ਘਰ ਹੈ, ਪਰ ਸਿੱਖੀ ਦੀ ਚੜ੍ਹਦੀ ਕਲਾ ਹੈ। ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ। ਸਾਨੂੰ ਪਖੰਡੀਆਂ ਨੇ ਵਹਿਮ ਪਾਤੇ, ਸਾਡੇ ਡੇਰੇ ਆਓ ਤੇ ਜ਼ਿੰਦਗੀ 'ਚ ਦੁੱਖ ਨਹੀਂ ਆਊਗਾ। ਇਹ ਜ਼ਿੰਦਗੀ ਦੁੱਖਾਂ ਸੁੱਖਾਂ ਲਈ ਮਿਲੀ ਹੈ। ਦੁੱਖ ਸੁੱਖ ਦੋਏ ਹਰ ਕੱਪੜੇ ਪਹਿਰੇ ਜਾਏ ਮਨੁੱਖ। ਮਹਾਰਾਜ ਕਹਿੰਦੇ, ਹੈ ਕੋਈ ਜੀਵਨ ਜਿਹਦੇ 'ਚ ਦੁੱਖ ਨਾ ਆਇਆ ਹੋਵੇ? ਦੁੱਖ ਆਉਣੇ ਨੇ। ਕੋਈ ਹਿਸਾਬ ਕਿਤਾਬ ਪੂਰਾ ਕਰਨ ਵਾਲਾ ਤੇਰਾ ਰਹਿੰਦਾ ਇਸ ਜਨਮ 'ਚ ਪੂਰਾ ਕਰਨਾ, ਪਰ ਬਾਣੀ ਤੈਨੂੰ ਅਡੋਲਤਾ ਬਖਸ਼ੇਗੀ, ਬਾਣੀ ਤੈਨੂੰ ਡੋਲਣ ਨਹੀਂ ਦਿੰਦੀ। ਮਹਾਰਾਜ ਕਹਿੰਦੇ, ਜੁਝਾਰ ਸਿਆਂ, ਇਤਿਹਾਸ ਦਾ ਅਨੋਖਾ ਪੰਨਾ ਸਿਰਜ ਕੇ ਜਾਈਂ। ਸੱਚੇ ਪਾਤਸ਼ਾਹ ਆਪ ਉਹਦੇ ਕੱਦ ਦੇ ਮੁਤਾਬਕ ਕਮਾਨ, ਉਹਦੇ ਹਿਸਾਬ ਦੇ ਤੀਰ ਤੇ ਸੱਚੇ ਪਾਤਸ਼ਾਹ ਉਹਦੇ ਮੋਢੇ ਦੁਨਾਲੀ ਪਾਉਂਦੇ ਨੇ। ਸਾਧ ਸੰਗਤ, ਐਨ ਹਥਿਆਰਾਂ ਨਾਲ ਲੈਸ ਕਰਕੇ ਸੱਚੇ ਪਾਤਸ਼ਾਹ ਛਾਤੀ ਨਾਲ ਲਾ ਕੇ ਕਹਿੰਦੇ ਨੇ, ਜੁਝਾਰ ਸਿੰਘਾ, ਤੇਰੇ ਬਾਪੂ ਵਾਲਾ ਪਿਆਰ, ਖੱਬਾ ਹੱਥ ਚੁੰਮ ਕੇ ਆਖਿਆ, ਤੇਰੀ ਮਾਂ ਵਾਲਾ ਪਿਆਰ। ਸੱਜਾ ਚੁੰਮ ਕੇ ਆਖਿਆ, ਤੇਰੇ ਦਾਦੇ ਵਾਲਾ ਪਿਆਰ। ਸੱਚੇ ਪਾਤਸ਼ਾਹ ਮੱਥਾ ਚੁੰਮ ਕੇ ਆਪਣੇ ਲਾਡਲੇ ਪੁੱਤ ਨੂੰ ਜੰਗ ਦੇ ਮੈਦਾਨ ਵੱਲ ਤੋਰਨ ਲੱਗੇ ਨੇ। ਪਾਤਸ਼ਾਹ ਕਹਿੰਦੇ, ਇੱਕ ਵੀ ਬਚਾਉਣਾ ਨਹੀਂ ਸਿੰਘਾ, ਇੱਕ ਵੀ ਬਚ ਗਿਆ ਦੇਹ ਧਾਰੀ ਗੱਦੀ ਤੁਰ ਪੈਣੀ ਆ। ਮਹਾਰਾਜ ਨੇ ਮੱਥਾ ਚੁੰਮ ਕੇ ਆਖਿਆ, ਜੁਝਾਰ ਸਿੰਘਾ ਹੋ ਘੋੜੇ ਤੇ ਸਵਾਰ। ਲਓ ਜੀ, ਜੁਝਾਰ ਸਿੰਘ ਹੋਇਆ ਘੋੜੇ ਤੇ ਸਵਾਰ। ਘੋੜੇ ਦੀਆਂ ਬਾਗਾਂ ਖਿੱਚੀਆਂ, ਘੋੜੇ ਨੇ ਉੱਪਰ ਪੈਰ ਚੱਕੇ, ਉੱਪਰ ਚੱਕ ਕੇ ਮਾਰੇ ਧਰਤੀ ਦੀ ਹਿੱਕ ਤੇ, ਤੇ ਘੱਟਾ ਉੱਡਿਆ ਅਸਮਾਨ ਨੂੰ। ਗੜ੍ਹੀ ਦਾ ਦਰਵਾਜ਼ਾ ਖੁੱਲ੍ਹਿਆ, ਮੱਥਾ ਚੁੰਮ ਕੇ ਸੱਚੇ ਪਾਤਸ਼ਾਹ ਲਾਡਲੇ ਜੁਝਾਰ ਨੂੰ ਮੈਦਾਨੇ ਜੰਗ ਵੱਲ ਇਉਂ ਤੋਰਦੇ ਨੇ ਜੀ।
ਜਿਨ੍ਹਾਂ ਹੱਸ ਕੇ ਸੀ ਵਾਰ ਦਿੱਤੀਆਂ ਜਵਾਨੀਆਂ, ਕਾਇਮ ਉਹਨਾਂ ਦੀਆਂ ਜੱਗ ਉੱਤੇ ਨੇ ਨਿਸ਼ਾਨੀਆਂ। ਜਿਨ੍ਹਾਂ ਹੱਸ ਕੇ ਸੀ ਵਾਰ ਦਿੱਤੀਆਂ ਜਵਾਨੀਆਂ, ਕਾਇਮ ਉਹਨਾਂ ਦੀਆਂ ਜੱਗ ਉੱਤੇ ਨੇ ਨਿਸ਼ਾਨੀਆਂ। ਐਸੀ ਕਰ ਕਮਾਲ ਬਣੇ ਜੱਗ ਤੇ ਮਿਸਾਲ, ਐਸੀ ਕਰ ਕਮਾਲ ਬਣੇ ਜੱਗ ਤੇ, ਮੈਂ ਵੇਖਾਂ ਜ਼ੋਰ ਤਲਵਾਰ ਦਾ। ਮੱਥਾ ਚੁੰਮਿਆ ਸੀ ਲਾਡਲੇ ਜੁਝਾਰ ਦਾ ਤੇ ਦਿੱਤਾ ਪਿਆਰ ਜਾਂਦੀ ਵਾਰ ਦਾ। ਮੱਥਾ ਚੁੰਮਿਆ ਸੀ ਲਾਡਲੇ ਜੁਝਾਰ ਦਾ ਤੇ ਦਿੱਤਾ ਪਿਆਰ ਜਾਂਦੀ ਵਾਰ ਦਾ, ਤੇ ਦਿੱਤਾ ਪਿਆਰ ਜਾਂਦੀ ਵਾਰ ਦਾ।
ਤੇਰਾ ਸਾਡੇ ਨਾਲ ਆਖਰੀ ਦਾ ਮੇਲ ਪੁੱਤਰਾ।
ਅੱਜ ਪੁੱਛੇ ਤਾਂ ਮੁਕੱਦਰਾਂ ਦਾ ਖੇਲ ਪੁੱਤਰਾ।
ਤੇਰਾ ਸਾਡੇ ਨਾਲ ਆਖਰੀ ਦਾ ਮੇਲ ਪੁੱਤਰਾ।
ਅੱਜ ਪੁੱਛੇ ਤਾਂ ਮੁਕੱਦਰਾਂ ਦਾ ਖੇਲ ਪੁੱਤਰਾ। ਮੈਂ ਤਾਂ ਵਾਰ ਪਰਵਾਰ ਸਾਰਾ ਕਰਦਾ ਉਤਾਰ, ਮੈਂ ਤਾਂ ਵਾਰ ਪਰਵਾਰ ਸਾਰਾ ਕਰਦਾ, ਸ਼ੁਕਰ ਏ ਉਸ ਕਰਤਾਰ ਦਾ।
ਮੱਥਾ ਚੁੰਮਿਆ ਸੀ ਲਾਡਲੇ ਜੁਝਾਰ ਦਾ, ਤੇ ਦਿੱਤਾ ਪਿਆਰ ਜਾਂਦੀ ਵਾਰ ਦਾ।
ਮੱਥਾ
ਚੁੰਮਿਆ ਸੀ ਲਾਡਲੇ ਜੁਝਾਰ ਦਾ, ਤੇ ਦਿੱਤਾ ਪਿਆਰ ਜਾਂਦੀ ਵਾਰ ਦਾ, ਤੇ ਦਿੱਤਾ ਪਿਆਰ ਜਾਂਦੀ ਵਾਰ ਦਾ। ਜਿਹਨੇ ਪੁੱਤਾਂ ਤਾਈਂ ਗੜੀ ਵਿੱਚੋਂ ਹੱਸ ਤੋੜਿਆ।
ਨਹੀਂ ਦਿਲ ਦੀ ਜਾਨ ਵਿੱਚ ਦਿਸੇ ਹੋ ਰਿਹਾ।
ਜਿਹਨੇ ਪੁੱਤਾਂ ਤਾਈਂ ਗੜੀ ਵਿੱਚੋਂ ਹੱਸ ਤੋੜਿਆ।
ਨਹੀਂ ਦਿਲ ਕੋਈ ਜਾਨ ਵਿੱਚ ਦਿਸੇ ਹੋ ਰਿਹਾ। ਤਾਂ ਵੀ ਚਿੱਤ ਨਾ ਡਲਾਇਆ, ਹੰਝੂ ਇਤਨਾ ਵਹਾਇਆ, ਤਾਂ ਵੀ ਚਿੱਤ ਨਾ ਡਲਾਇਆ, ਹੰਝੂ ਇਤਨਾ, ਹੁਕਮ
ਸੱਚੀ ਸਰਕਾਰ ਦਾ। ਮੱਥਾ ਚੁੰਮਿਆ ਸੀ ਲਾਡਲੇ ਜੁਝਾਰ ਦਾ, ਤੇ ਦਿੱਤਾ ਪਿਆਰ ਜਾਂਦੀ ਵਾਰ ਦਾ।
ਮੱਥਾ
ਚੁੰਮਿਆ ਸੀ ਲਾਡਲੇ ਜੁਝਾਰ ਦਾ, ਤੇ ਦਿੱਤਾ ਪਿਆਰ ਜਾਂਦੀ ਵਾਰ ਦਾ, ਤੇ ਦਿੱਤਾ ਪਿਆਰ ਜਾਂਦੀ ਵਾਰ ਦਾ। ਕੀਤੀ ਥਾਪਣਾ ਗੁਰੂ ਨੇ ਸਜਾਏ ਹੱਥੀਆਂ।
ਮੱਥਾ ਚੁੰਮ ਕੇ ਸੀ ਆਪ ਦਿੱਤਾ ਦਾਤੇ ਦਾ ਪਿਆਰ।
ਕੀਤੀ ਥਾਪਣਾ ਗੁਰੂ ਨੇ ਸਜਾਏ ਹੱਥੀਆਂ।
ਮੱਥਾ ਚੁੰਮ ਕੇ ਸੀ ਆਪ ਦਿੱਤਾ ਦਾਤੇ ਦਾ ਪਿਆਰ। ਅੱਖਾਂ ਸਾਹਮਣੇ ਤਾਂ ਪੁੱਤਰਾਂ ਨੂੰ ਵਾਰ ਕੇ, ਅੱਖਾਂ ਸਾਹਮਣੇ ਤਾਂ ਪੁੱਤਰਾਂ ਨੂੰ ਵਾਰ ਕੇ, ਆਖੇ ਸ਼ੁਕਰ ਦਾਤਾਰ ਦਾ।
ਮੱਥਾ ਚੁੰਮਿਆ ਸੀ ਲਾਡਲੇ ਜੁਝਾਰ ਦਾ, ਤੇ
ਦਿੱਤਾ ਪਿਆਰ ਜਾਂਦੀ ਵਾਰ ਦਾ।
ਮੱਥਾ ਚੁੰਮਿਆ ਸੀ ਲਾਡਲੇ ਜੁਝਾਰ ਦਾ, ਤੇ ਦਿੱਤਾ ਪਿਆਰ ਜਾਂਦੀ ਵਾਰ ਦਾ, ਤੇ ਦਿੱਤਾ ਪਿਆਰ ਜਾਂਦੀ ਵਾਰ ਦਾ।
ਪਿਆਰ ਪੁੱਤਾਂ ਨਾਲ ਹੁੰਦਾ ਜਾਂਦੀ ਮੁੱਕ ਦੂਰ ਦਾ,
ਹੁੰਦਾ ਮਾਇਆ ਨਾਲ ਪਿਆਰ ਸਰਸਾ ਕਰੋੜ ਦਾ। ਪਿਆਰ ਪੁੱਤਾਂ ਨਾਲ ਹੁੰਦਾ ਜਾਂਦੀ ਮੁੱਕ ਤੋੜਦਾ, ਹੁੰਦਾ ਮਾਇਆ ਨਾਲ ਪਿਆਰ ਸਰਸਾ ਕਰੋੜ ਦਾ। ਗੁਰੂ ਆਖਦਾ ਪਿਆਰ ਮੇਰਾ ਸਿੱਖ ਨਾਲ, ਗੁਰੂ ਆਖਦਾ ਪਿਆਰ ਮੇਰਾ ਸਿੱਖ ਨਾਲ, ਜੋ ਰਹਿਤ ਗੁਰੂ ਵਾਲੀ ਧਰਦਾ।
ਮੱਥਾ ਚੁੰਮਿਆ ਸੀ ਲਾਡਲੇ ਜੁਝਾਰ ਦਾ, ਦਿੱਤਾ ਪਿਆਰ ਜਾਂਦੀ ਵਾਰ ਦਾ।
ਮੱਥਾ ਚੁੰਮਿਆ ਸੀ
ਲਾਡਲੇ ਜੁਝਾਰ ਦਾ, ਦਿੱਤਾ ਪਿਆਰ ਜਾਂਦੀ ਵਾਰ ਦਾ। ਤੇ ਦਿੱਤਾ ਪਿਆਰ ਜਾਂਦੀ ਵਾਰ ਦਾ, ਤੇ ਦਿੱਤਾ ਪਿਆਰ ਜਾਂਦੀ ਵਾਰ ਦਾ।
ਮੱਥਾ ਚੁੰਮਿਆ ਸੀ ਲਾਡਲੇ ਜੁਝਾਰ ਦਾ ਤੇ ਦਿੱਤਾ ਪਿਆਰ ਜਾਂਦੀ ਵਾਰ ਦਾ।